ਸਤਿ ਸ਼੍ਰੀ ਅਕਾਲ ਜੀ, ਇੱਕ ਵਾਰੀ ਫੇਰ ਤੋਂ DPC Punjabi ਤੇ ਲਾਈਵ ਦੇ ਉੱਤੇ ਤੁਹਾਡਾ ਸਵਾਗਤ ਹੈ। ਤੇ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਲਾਈਵ, ਤੇ ਲਾਈਵ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਹਾਂ ਕਿ ਤੁਸੀਂ ਤਸਵੀਰਾਂ ਦੇਖਦੇ ਪਏ ਹੋ ਕਿ ਬਹੁਤ ਜ਼ਿਆਦਾ ਮੌਸਮ ਜਿਹੜਾ ਆ ਉਹ ਵਿਗੜ ਚੁੱਕਿਆ ਆ। ਅੱਜ ਫੇਰ ਜਿਹੜਾ ਆ ਮੌਸਮ ਨੇ ਜਿਹੜਾ ਆ ਆਪਣੇ ਆਪ ਨੂੰ ਬਦਲ ਦਿੱਤਾ ਆ ਤੇ ਬਰਸਾਤ ਜਿਹੜੀ ਉਹ ਮਿੰਨੀ ਮਿੰਨੀ ਬਰਸਾਤ ਜਿਹੜੀ ਹੈ ਸ਼ੁਰੂ ਹੋ ਗਈ ਹੈ। ਤੇ ਮੌਸਮ ਤੁਸੀਂ ਦੇਖਦੇ ਪਏ ਹੋ ਵੀ ਹਾਲੇ ਕਿ ਕਣਕਾਂ ਬਾਹਰ ਜਿਹੜੀਆਂ ਨੇ ਪੱਕੀਆਂ ਹੋਈਆਂ ਨੇ, ਕਣਕਾਂ ਜਿਹੜੀਆਂ ਨੇ ਬਾਹਰ ਵਾਢੀ ਬੇਸ਼ੱਕ ਲੱਗ ਚੁੱਕੀ ਹੈ, ਕਣਕਾਂ ਪੱਕੀਆਂ ਹੋਈਆਂ ਨੇ, ਪਰ ਇਹਨਾਂ ਪੱਕੀਆਂ ਹੋਈਆਂ ਕਣਕਾਂ ਨੂੰ ਜਿਹੜਾ ਆ ਇਹ ਮੀਂਹ, ਹਨੇਰੀ, ਝੱਖੜ ਜਿਹੜਾ ਆ ਕੰਮ ਖਰਾਬ ਕਰ ਦਿੰਦਾ ਕਿਤੇ ਨਾ ਕਿਤੇ। ਤੇ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਕਾਫੀ ਜ਼ਿਆਦਾ ਜਿਹੜਾ ਆ ਉਹ ਮੌਸਮ ਜਿਹੜਾ ਆ ਉਹ ਖਰਾਬ ਹੋ ਚੁੱਕਿਆ ਆ ਤੇ ਬਹੁਤ ਜ਼ਿਆਦਾ ਜਿਹੜਾ ਆ ਮੌਸਮ ਦੇ ਹਾਲਾਤ ਤੁਸੀਂ ਦੇਖਦੇ ਪਏ ਹੋ ਵੀ ਲਾਈਵ ਜਿਹੜੀਆਂ ਨੇ ਉਹ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਦੇ ਪਏ ਆ ਕਿ ਬਹੁਤ ਜ਼ਿਆਦਾ ਜਿਹੜਾ ਆ ਉਹ ਮੌਸਮ ਬਦਲਿਆ ਪਿਆ ਆ। ਬੱਦਲਵਾਈ ਤੁਸੀਂ ਦੇਖਦੇ ਪਏ ਹੋ ਉੱਪਰ ਕਿ ਬਹੁਤ ਜ਼ਿਆਦਾ ਜਿਹੜੀ ਹੈ ਉਹ ਹੋਈ ਪਈ ਹੈ ਤੇ ਬਹੁਤ ਜ਼ਿਆਦਾ ਜਿਹੜਾ ਆ ਮੌਸਮ ਇਸ ਟਾਈਮ ਖਰਾਬ ਜਿਹੜਾ ਆ ਨਜ਼ਰ ਆ ਰਿਹਾ ਆ। ਤੇ ਬਹੁਤ ਜ਼ਿਆਦਾ ਜਿਹੜਾ ਮੌਸਮ ਦਾ ਜਿਹੜਾ ਆ ਉਹ ਰੰਗ ਰੂਪ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਜ਼ਿਆਦਾ ਇਸ ਟਾਈਮ ਖਰਾਬ ਹੋਇਆ ਪਿਆ ਆ। ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਨੇ ਉਹ ਲਾਈਵ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਦੇ ਪਏ ਆ ਕਿ ਇੱਕ ਵਾਰੀ ਫੇਰ ਤੋਂ ਜਿਹੜਾ ਆ ਉਹ ਮੌਸਮ ਨੇ ਕਰਵਟ ਲੈ ਲਈ ਹੈ। ਇੱਕ ਅੱਧਾ ਦਿਨ ਵਾਹਵਾ ਧੁੱਪ ਲੱਗੀ ਸੀ, ਪੂਰੀ ਰਾਤ ਪਰਸੋਂ ਜਿਹੜਾ ਤੁਸੀਂ ਦੇਖਿਆ ਕਿ ਹਨੇਰੀ, ਝੱਖੜ ਤੇ ਮੀਂਹ ਜਿਹੜਾ ਬਹੁਤ ਤੇਜ਼ ਆਇਆ ਸੀ, ਜਿਹਦੇ ਨਾਲ ਬਹੁਤ ਸਾਰੇ ਥਾਵਾਂ ਤੇ ਜਿਹੜੇ ਛੋਟੇ ਛੋਟੇ ਨੁਕਸਾਨ ਵੀ ਹੋਏ। ਤੇ ਉਸੇ ਤੋਂ ਬਾਅਦ ਜਿਹੜਾ ਆ ਅੱਜ ਫੇਰ ਜਿਹੜਾ ਆ ਮੌਸਮ ਨੇ ਇੱਕ ਵਾਰੀ ਫੇਰ ਤੋਂ ਕਰਵਟ ਜਿਹੜੀ ਹੈ ਉਹ ਲੈ ਲਈ ਹੈ ਤੇ ਮੌਸਮ ਜਿਹੜਾ ਆ ਪੂਰੀ ਤਰ੍ਹਾਂ ਜਿਹੜਾ ਖਰਾਬ ਹੋਇਆ ਪਿਆ ਆ। ਹਾਲਾਂਕਿ ਹਨੇਰੀ ਝੱਖੜ ਤਾਂ ਨਹੀਂ ਫਿਲਹਾਲ, ਪਰ ਛਿੱਟਾਂ ਜਿਹੜੀਆਂ ਨੇ ਉਹ ਆ ਰਹੀਆਂ ਨੇ। ਬਰਸਾਤ ਜਿਹੜੀ ਉਹ ਮਿੰਨੀ ਮਿੰਨੀ ਸ਼ੁਰੂ ਹੋ ਗਈ ਹੈ ਤੇ ਜਿਸ ਤਰ੍ਹਾਂ ਦਾ ਮੌਸਮ ਗੁੰਮਾ ਜਿਹਾ ਜਿਹੜਾ ਹੋਇਆ ਆ, ਉਹਦੇ ਤੋਂ ਲੱਗਦਾ ਆ ਕਿ ਮੀਂਹ ਤੇਜ਼ ਆ ਸਕਦਾ ਆ, ਹਨੇਰੀ ਝੱਖੜ ਵੀ ਆਉਣ ਦਾ ਇਹੋ ਜਿਹੇ ਮੌਸਮ ਦੇ ਵਿੱਚ ਜਿਹੜਾ ਆ ਉਹ ਪ੍ਰਾਵਧਾਨ ਜਿਹੜਾ ਆ ਬਣ ਜਾਂਦਾ ਹੁੰਦਾ ਆ। ਤੇ ਇਸੇ ਤਰ੍ਹਾਂ ਦੀਆਂ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਵੀ ਅੱਜ ਲੱਗਦਾ ਪਿਆ ਆ ਵੀ ਮੌਸਮ ਜਿਹੜਾ ਆ ਉਹ ਖਰਾਬੀ ਕਰੂਗਾ। ਤੇ ਰੱਬ ਕਰੇ ਕਿ ਜਿਹੜਾ ਆ ਝੱਖੜ ਹਨੇਰੀ ਉਹ ਨਾ ਹੀ ਆਵੇ, ਛਿੱਟਾਂ ਵੀ ਜਿਹੜੀਆਂ ਉਹ ਤੇਜ਼ ਨਾ ਆਉਣ, ਕਿਉਂਕਿ ਕਣਕਾਂ ਦੀ ਵਾਢੀ ਜਿਹੜੀ ਏ ਉਹ ਲੱਗੀ ਹੋਈ ਹੈ ਤੇ ਮਹਾਰਾਜ ਦੀ ਕਿਰਪਾ ਦੇ ਨਾਲ ਉਹ ਵਾਢੀ ਮੁੱਕ ਹੀ ਜਾਏ ਤੇ ਉਸ ਤੋਂ ਬਾਅਦ ਜਿਹੜਾ ਮੀਂਹ ਜੇ ਮਾਸਾ ਆ ਵੀ ਜਾਏਗਾ ਤੇ ਕੋਈ ਵੱਡੀ ਗੱਲ ਨਹੀਂ ਹੁੰਦੀ। ਤੇ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਲਾਈਵ ਜਿਹੜੀਆਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ ਤੁਹਾਨੂੰ ਪੈ ਰਹੀਆਂ ਨੇ। ਮੌਸਮ ਉੱਪਰੋਂ ਤੁਹਾਨੂੰ ਇੱਕ ਵਾਰੀ ਵਿਖਾ ਦਿੱਤਾ ਆ, ਬਹੁਤ ਜ਼ਿਆਦਾ ਜਿਹੜਾ ਆ ਉਹ ਖਤਰਨਾਕ ਮੌਸਮ ਹੋਇਆ ਪਿਆ ਆ। ਇੱਕ ਵਾਰੀ ਵਿਖਾ ਦਿੱਤਾ ਆ, ਬਹੁਤ ਜ਼ਿਆਦਾ ਜਿਹੜਾ ਆ ਉਹ ਖਤਰਨਾਕ ਮੌਸਮ ਹੋਇਆ ਪਿਆ ਆ। ਤੇ ਤੋਂ ਜਿਵੇਂ ਕਿ ਤੁਸੀਂ ਦੇਖਦੇ ਹੋ ਕਿ ਪਿੱਛੇ ਜਿਹੜੀ ਹਨੇਰੀ ਆਈ ਸੀ, ਜਿਹੜਾ ਪਿਛਲੇ ਦਿਨਾਂ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਆ ਉਹ ਨੁਕਸਾਨ ਹੋਇਆ ਸੀ ਤੇ ਉਹ ਨੁਕਸਾਨ ਦੇ ਨਾਲ ਜਿਹੜਾ ਆ ਕਾਫੀ ਜ਼ਿਆਦਾ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਕਿ ਕਣਕ ਜਿਹੜੀ ਉਹ ਕਾਫੀ ਜ਼ਿਆਦਾ ਪਿਛਲੀ ਹਨੇਰੀ ਦੇ ਨਾਲ ਵੀ, ਹਵਾ ਦੇ ਨਾਲ ਜਿਹੜੀ ਇਹ ਡਿੱਗ ਪਈ ਸੀ ਤੇ ਬਹੁਤ ਜ਼ਿਆਦਾ ਜਿਹੜਾ ਕਿਸਾਨਾਂ ਦਾ ਇਹਦੇ ਨਾਲ ਜਿਹੜਾ ਆ ਨੁਕਸਾਨ ਹੋ ਜਾਂਦਾ ਆ। ਤੇ ਇਹ ਇੱਕ ਖੇਤ ਜਿਹੜਾ ਆ ਇਹ ਕੱਟਣ ਵਾਲਾ ਰਹਿ ਗਿਆ ਆ, ਕਿਉਂਕਿ ਇਹ ਥੋੜ੍ਹੀ ਕੱਚੀ ਕੱਚੀ ਕਣਕ ਆ ਜਿਹੜੀ ਉਹ ਹਵਾ ਦੇ ਨਾਲ ਡਿੱਗ ਪਈ ਹੈ। ਪੱਕਣ ਦੇ ਵਿੱਚ ਸ਼ਾਇਦ ਥੋੜ੍ਹਾ ਜਿਹਾ ਟਾਈਮ ਸੀ, ਜਿਹਦੇ ਨਾਲ ਹਨੇਰੀ ਆਉਣ ਦੇ ਨਾਲ ਜਿਹੜਾ ਆ ਇਹ ਕਣਕ ਜਿਹੜੀ ਡਿੱਗੀ ਹੋਈ ਹੈ। ਬਾਕੀ ਕਿਸਾਨ ਜਿਹੜੇ ਨੇ ਉਹ ਫਟਾਫਟ ਜਿਹੜੀ ਆਪਣੀ ਕਣਕ ਨੂੰ ਜਿਹੜਾ ਆ ਉਹ ਵੱਢ ਕੇ, ਤੁਸੀਂ ਦੇਖਦੇ ਪਏ ਹੋ ਵੀ ਇੱਧਰਲੀ ਸਾਈਡ ਤੇ ਜਿਹੜੀ ਹੈ ਕਾਫੀ ਜ਼ਿਆਦਾ ਕਣਕ ਜਿਹੜੀ ਹੈ ਉਹ ਵੱਢੀ ਜਾ ਚੁੱਕੀ ਹੈ। ਤੇ ਵੱਢਣ ਤੋਂ ਬਾਅਦ ਜਿਹੜਾ ਆ ਇਹ ਕਣਕ ਨੂੰ ਤੁਸੀਂ ਦੇਖਦੇ ਪਏ ਹੋ ਕਿ ਵਧੀਆ ਤਰੀਕੇ ਦੇ ਨਾਲ ਸਾਂਭ ਲਿਆ ਗਿਆ ਆ ਤੇ ਕਿਸਾਨ ਵੱਲੋਂ ਕਾਫੀ ਹੱਦ ਤੱਕ ਜਿਹੜਾ ਆ ਆਪਣੀ ਇਸ ਜਿਹੜੀ ਇਹ ਪਲੀ ਪੋਸੀ ਕਣਕ ਆ ਜਿਹੜੀ 6 ਮਹੀਨਿਆਂ ਦੀ ਮਿਹਨਤ ਹੁੰਦੀ ਹੈ, ਉਹ ਕਿਸਾਨ ਵਾਸਤੇ ਬਹੁਤ ਜ਼ਰੂਰੀ ਹੁੰਦੀ ਹੈ। ਕਿਸਾਨ ਜਿਹੜਾ ਆ 6 ਮਹੀਨੇ ਜਿਹੜਾ ਫਸਲ ਨੂੰ ਉਡੀਕਦਾ ਰਹਿੰਦਾ ਹੈ ਤਾਂ ਕਿ ਕਿਸੇ ਵੀ ਤਰ੍ਹਾਂ ਜਿਹੜੀ ਉਹਦੇ ਘਰ ਦਾ ਜਿਹੜਾ ਆ ਜੋ ਵੀ ਖਰਚਾ ਪਾਣੀ ਚੱਲ ਸਕੇ। ਬਹੁਤ ਜ਼ਿਆਦਾ 6 ਮਹੀਨੇ ਜਿਹੜੀ ਕਿਸਾਨ ਵੱਲੋਂ ਮਿਹਨਤ ਕੀਤੀ ਜਾਂਦੀ ਫਸਲਾਂ ਦੇ ਉੱਤੇ, ਤੇ ਜਦੋਂ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਹਨੇਰੀ ਝੱਖੜ, ਜਿਹੜਾ ਕੁਦਰਤ ਦੀ ਆਫਤਾਂ ਨੇ, ਕੁਦਰਤ ਜਿਹੜੀ ਹੈ ਉਹ ਆਫਤ ਬਣ ਕੇ ਡਿੱਗਦੀ ਹੈ ਤੇ ਫਿਰ ਜਿਹੜਾ ਨੁਕਸਾਨ ਤੁਸੀਂ ਦੇਖਦੇ ਪਏ ਹੋ ਕਿ ਕਾਫੀ ਜ਼ਿਆਦਾ ਜਿਹੜਾ ਨੁਕਸਾਨ ਆ ਉਹ ਪਿਛਲੀਆਂ ਹਨੇਰੀਆਂ ਦੇ ਵਿੱਚ ਹੋਇਆ ਪਿਆ ਆ। ਤੇ ਅੱਜ ਫੇਰ ਜਿਹੜਾ ਆ ਮੌਸਮ ਕਾਫੀ ਜ਼ਿਆਦਾ ਜਿਹੜਾ ਆ ਉਹ ਖਰਾਬ ਹੋਇਆ ਪਿਆ ਆ। ਇੱਕ ਵਾਰੀ ਫੇਰ ਜਿਹੜਾ ਆ ਉਹ ਮੌਸਮ ਉੱਦਾਂ ਦਾ ਹੀ ਹੋਇਆ ਪਿਆ ਆ ਕਿ ਦੁਬਾਰਾ ਜਿਹੜਾ ਆ ਉਹ ਹਨੇਰ ਝੱਖੜ ਦੇ ਹੀ ਪ੍ਰੋਗਰਾਮ ਲੱਗਣ ਡੇ ਨੇ। ਤੇ ਇਸ ਟਾਈਮ ਤੁਸੀਂ ਤਸਵੀਰਾਂ ਦੇਖਦੇ ਪਏ ਹੋ ਕਿ ਕਾਫੀ ਹੱਦ ਤੱਕ ਜਿਹੜੀ ਹੈ ਉਹ ਇੱਧਰ ਅਗਲਾ ਖੇਤ ਵੀ ਤੁਸੀਂ ਦੇਖਦੇ ਪਏ ਹੋ ਉਹਦੇ 'ਚ ਵੀ, ਤੇ ਇੱਧਰ ਵੀ ਤਕਰੀਬਨ ਤਕਰੀਬਨ ਜਿਹੜੇ ਕੁਝ ਖੇਤ ਨੇ ਉਹ ਕਿਸਾਨ ਵੱਲੋਂ ਜਿਹੜੇ ਨੇ ਉਹ ਆਪਣੀ ਫਸਲ ਨੂੰ ਕੱਟ ਲਿਆ ਗਿਆ ਆ ਤੇ ਫਸਲ ਦੀ ਕਟਾਈ ਕਰਕੇ ਜਿਹੜੀ ਸਾਂਭ ਲਈ ਗਈ ਹੈ। ਪਰ ਕੁਝ ਖੇਤਾਂ ਦੇ ਵਿੱਚ ਜਿਹੜੀ ਕਣਕ ਆ ਉਹ ਅਜੇ ਇਸੇ ਤਰ੍ਹਾਂ ਜਿਹੜੀ ਹੈ ਉਹ ਸਾਬਤ ਪਈ ਹੋਈ ਹੈ। ਤੇ ਮੌਸਮ ਦਾ ਜਿਹੜਾ ਵਿਗੜਦਾ ਹੋਇਆ ਅਸਾਰ ਆ, ਮੌਸਮ ਜਿਹੜਾ ਵਿਗੜਦਾ ਹੋਇਆ ਵਿਗੜ ਰਿਹਾ ਆ, ਉਹਦੇ ਨਾਲ ਜਿਹੜਾ ਆ ਕਾਫੀ ਹੱਦ ਤੱਕ ਜਿਹੜਾ ਆ ਉਹ ਜਿਹੜੇ ਆ ਕਾਫੀ ਜ਼ਿਆਦਾ ਜਿਹੜਾ ਪ੍ਰੋਬਲਮ ਜਿਹੜੀਆਂ ਨੇ ਉਹ ਆ ਜਾਂਦੀਆਂ ਨੇ। ਤੇ ਲਾਈਵ ਤਸਵੀਰਾਂ ਜਿਹੜੀਆਂ ਦਿਖਾਉਣ ਦਾ ਮਕਸਦ ਇਹ ਆ ਕਿ ਇਹਨਾਂ ਦਿਨਾਂ ਦੇ ਵਿੱਚ ਜਦੋਂ ਮੌਸਮ ਜਿਹੜਾ ਆ ਬਦਲ ਜਾਂਦਾ ਆ, ਮੌਸਮ ਜਦੋਂ ਕਰਵਟ ਲੈਂਦਾ ਹੈ ਤੇ ਕਿਤੇ ਨਾ ਕਿਤੇ ਜਾ ਕੇ ਜਿਹੜਾ ਆ ਕਿਸਾਨ ਨੂੰ ਕਾਫੀ ਜ਼ਿਆਦਾ ਜਿਹੜਾ ਨੁਕਸਾਨ ਹੋ ਜਾਂਦਾ ਹੈ। ਫਿਲਹਾਲ ਆਪਾਂ ਲਾਈਵ ਜਿਹੜੀ ਗੱਲਬਾਤ ਕਰਦੇ ਪਏ ਆ, ਸਾਡੇ ਨਾਲ ਇਸ ਟਾਈਮ ਕੋਈ ਕਿਸਾਨ ਤਾਂ ਨਹੀਂ ਮੌਜੂਦ, ਪਰ ਜੇਕਰ ਸਾਡੇ ਨਾਲ ਕੋਈ ਕਿਸਾਨ ਮੌਕੇ ਦੇ ਉੱਤੇ ਜੁੜਿਆ ਤੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਉਹ ਇਹ ਸਾਰੇ ਪ੍ਰੋਗਰਾਮ ਨੂੰ ਕਿਵੇਂ ਦੇਖਦੇ ਆ। ਜਿਵੇਂ ਕਿ ਜਿਹੜਾ ਮੌਸਮ ਹੈ, ਤੁਸੀਂ ਦੇਖਦੇ ਪਏ ਹੋ ਵੀ ਸੂਰਜ ਦੇਵਤਾ ਵੀ ਜਿਹੜੇ ਆ ਉਹ ਇੱਧਰ ਘੱਟ ਵੱਧ ਹੀ ਜਿਹੜੇ ਦਿਖਾਈ ਦੇ ਰਹੇ ਆ ਤੇ ਮੌਸਮ ਦੀ ਜਿਹੜੀ ਗਰਮੀ ਜਾਂ ਜਿਹੜਾ ਗੁੰਮਸੁਮਾ ਜਿਹੜਾ ਹੁੰਦਾ ਨਾ, ਇਹ ਆਸਾਰ ਜਿਹੜੇ ਨੇ ਇਹ ਤਕਰੀਬਨ ਤਕਰੀਬਨ ਜਿਹੜੇ ਨੇ ਇਹ ਨੁਕਸਾਨ ਵਾਲੇ ਹੁੰਦੇ ਨੇ, ਕਿਉਂਕਿ ਇਹੋ ਜਿਹੇ ਮੌਸਮ ਤੋਂ ਬਾਅਦ ਜਿਹੜਾ ਆ ਹਨੇਰੀ ਦੇ ਜਿਹੜੇ ਨੇ ਉਹ ਪ੍ਰਾਵਧਾਨ ਜਿਹੜੇ ਨੇ ਬਣ ਜਾਂਦੇ ਨੇ। ਇਹੋ ਜਿਹੇ ਮੌਸਮ ਦੇ ਨਾਲ ਹੀ ਜਿਹੜੇ ਆ ਹਨੇਰੀ ਝੱਖੜ ਜਿਹੜਾ ਆ ਆਉਣਾ ਸ਼ੁਰੂ ਹੋ ਜਾਂਦਾ ਆ। ਤੇ ਜਿਵੇਂ ਕਿ ਤੁਸੀਂ ਇੱਧਰਲੀ ਸਾਈਡ ਤੇ ਦੇਖਦੇ ਪਏ ਵੀ ਕੁਝ ਖੇਤਾਂ ਦੇ ਵਿੱਚੋਂ ਜਿਹੜੀ ਕਣਕ ਜਿਹੜੀ ਆ ਵੱਢ ਲਈ ਗਈ ਹੈ, ਕਿਸਾਨ ਨੇ ਆਪਣੀ ਫਸਲ ਜਿਹੜੀ ਹੈ ਵੱਢ ਲਈ ਹੈ ਤੇ ਟਰਾਲੀਆਂ ਭਰ ਕੇ ਕੁਝ ਮੰਡੀ ਜਾ ਚੁੱਕੀਆਂ ਨੇ ਤੇ ਕੁਝ ਜਿਹੜੀਆਂ ਨੇ ਉਹ ਆਪਣੀਆਂ ਹਵੇਲੀਆਂ ਦੇ ਵਿੱਚ ਹੀ ਸਾਂਭੀਆਂ ਪਈਆਂ ਨੇ ਤੇ ਕੁਝ ਕਣਕਾਂ ਜਿਹੜੀਆਂ ਨੇ ਉਹ ਕਿੱਲਿਆਂ ਦੇ ਕਿੱਲੇ ਜਿਹੜੇ ਨੇ ਉਹ ਹਾਲੇ ਜਿਹੜੇ ਆ ਵੱਢਣ ਵਾਲੇ ਨੇ। ਇੱਧਰ ਤੁਸੀਂ ਦੇਖਦੇ ਪਏ ਹੋ ਵੀ ਉਹ ਦੂਰ ਤੱਕ ਜੇਕਰ ਨਜ਼ਰ ਮਾਰੀਏ ਤੇ ਸਾਰੀ ਦੀ ਸਾਰੀ ਜਿਹੜੀ ਉਹ ਕਣਕ ਹਾਲੇ ਵੱਢਣ ਵਾਲੀ ਪਈ ਹੈ ਤੇ ਇਹ ਸਾਰੀ ਦੀ ਸਾਰੀ ਕਣਕ ਇੱਕ ਦੋ ਦਿਨਾਂ ਦੇ ਵਿੱਚ ਜਿਹੜੀ ਹੈ ਇਹ ਵੀ ਜਿਹੜੀ ਵੱਢੀ ਜਾਣੀ ਹੈ। ਜੇਕਰ ਇੱਧਰ ਮੈਂ ਦੂਰ ਤੱਕ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂ ਤੇ ਤੁਸੀਂ ਦੇਖੋਗੇ ਕਿ ਇੱਧਰ ਵੀ ਜਿਹੜੀ ਕਣਕ ਆ ਉਹ ਤਕਰੀਬਨ ਤਕਰੀਬਨ ਵੱਢਣ ਵਾਲੀ ਪਈ ਹੈ। ਸਾਰੀ ਦੀ ਸਾਰੀ ਜਿਹੜੀ ਵਾਢੀ ਇਹ ਅਜੇ ਲੱਗਣੀ ਹੈ ਤੇ ਕਾਫੀ ਜ਼ਿਆਦਾ ਜਿਹੜੀ ਹੈ ਉਹ ਫਸਲ ਹੈ ਜਿਹੜੀ ਉਹ ਵਢਾਉਣ ਵਾਲੀ ਹੈ। ਕਾਫੀ ਜ਼ਿਆਦਾ ਫਸਲ ਹੈ ਜਿਹੜੀ ਉਹ ਅਜੇ ਜਿਹੜੀ ਖੇਤਾਂ ਦੇ ਵਿੱਚ ਖੜੀ ਹੈ ਤੇ ਮੌਸਮ ਹੈ ਜਿਹੜਾ ਉਹ ਕਾਫੀ ਜ਼ਿਆਦਾ ਜਿਹੜਾ ਆ ਉਹ ਖਰਾਬ ਕਰਦਾ ਪਿਆ ਆ, ਖਰਾਬੀ ਕਰਦਾ ਪਿਆ ਮੌਸਮ। ਤੇ ਮੌਸਮ ਜਿਹੜਾ ਆ ਇਸ ਚੀਜ਼ ਨੂੰ ਜਿਹੜਾ ਆ ਕਾਫੀ ਜ਼ਿਆਦਾ ਜਿਹੜਾ ਆ ਖਰਾਬ ਕਰ ਦਿੰਦਾ ਆ। ਤੇ ਇਸੇ ਮੌਸਮ ਦੇ ਚਲਦਿਆਂ ਜਿਹੜਾ ਆ ਇਹ ਤਸਵੀਰਾਂ ਜਿਹੜੀਆਂ ਨੇ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਦੇ ਪਏ ਆ ਕਿ ਇੱਕ ਪਾਸੇ ਕਿਸਾਨ ਫਟਾਫਟ ਜ਼ਰੂਰ ਲੱਗੇ ਹੋਏ ਨੇ ਕਿ ਆਪਣੀ ਆਪਣੀ ਕਣਕ ਨੂੰ ਸੰਭਾਲਣ ਦੇ ਲਈ, ਸਾਂਭਣ ਦੇ ਲਈ। ਦੂਜੇ ਪਾਸੇ ਜਿਹੜਾ ਆ ਉਹ ਤਸਵੀਰਾਂ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਆ ਕਿ ਬੱਦਲਵਾਈ ਵੀ ਹੋਈ ਪਈ ਹੈ। ਤੁਸੀਂ ਦੇਖਦੇ ਪਏ ਹੋ ਵੀ ਸਾਹਮਣੇ ਜਿਹੜਾ ਏਰੀਆ ਆ ਉਧਰ ਐਂ ਲੱਗਦਾ ਪਿਆ ਵੀ ਬਹੁਤ ਜ਼ਿਆਦਾ ਹਨੇਰ ਤੇ ਮੀਂਹ ਜਿਹੜਾ ਆ ਉਹ ਹੋਇਆ ਆ, ਬੱਦਲ ਹੋਇਆ ਪਿਆ। ਸ਼ਹਿਰ ਵਾਲੀ ਸਾਈਡ ਨੂੰ ਜੇਕਰ ਮੈਂ ਵਿਖਾਵਾਂ ਤੇ ਬਹੁਤ ਜ਼ਿਆਦਾ ਜਿਹੜਾ ਘਸਮੈਲ ਹੈ ਤੇ ਇੱਧਰ ਵੀ ਜਿਹੜੀਆਂ ਨੇ ਉਹ ਛਿੱਟਾਂ ਆਉਣ ਦੇ ਜਿਹੜੇ ਆ ਚਾਂਸ ਆ। ਤੇ ਮੇਰੇ ਖਿਆਲ ਨਾਲ ਕਾਫੀ ਜ਼ਿਆਦਾ ਜਿਹੜੀਆਂ ਗੱਲਾਂ ਆਪਾਂ ਨੇ ਉਹ ਕਰ ਲਈਆਂ ਨੇ ਤੇ ਦੁਬਾਰਾ ਜਿਹੜਾ ਆ ਉਹ ਆਪਾਂ ਤੁਹਾਡੇ ਨਾਲ ਰੂਬਰੂ ਹੁੰਨੇ ਆ। ਫਿਲਹਾਲ ਜਿਹੜੇ ਖੇਤਾਂ ਦੇ ਹਾਲਾਤ ਤੁਹਾਨੂੰ ਜਿਹੜੇ ਨੇ ਦਿਖਾ ਦਿੱਤੇ ਨੇ। ਇੱਥੇ ਜਿਹੜੀਆਂ ਤਸਵੀਰਾਂ ਤੁਹਾਨੂੰ ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ ਪਿਆ ਵਾਂ ਵੀ ਕੁਝ ਕਿਸਾਨਾਂ ਨੇ ਆਪਣੀ ਫਸਲ ਹੈ ਜਿਹੜੀ ਉਹ ਸਾਂਭ ਲਈ ਹੈ ਤੇ ਕੁਝ ਕਿਸਾਨ ਜਿਹੜੇ ਆ ਉਹ ਆਪਣੀ ਫਸਲ ਨੂੰ ਸਾਂਭਣ 'ਚ ਲੱਗੇ ਹੋਏ ਨੇ। ਕੁਝ ਫਸਲਾਂ ਜਿਹੜੀਆਂ ਨੇ ਉਹ ਅਜੇ ਖੇਤਾਂ ਦੇ ਵਿੱਚ ਉਸੇ ਤਰ੍ਹਾਂ ਹੀ ਖੜੀਆਂ ਨੇ। ਤੇ ਆਓ ਚੱਲਦੇ ਹਾਂ ਅੱਗੇ। ਤੇ ਤਸਵੀਰਾਂ।
ਤੇ ਅੱਗੇ ਚੱਲਦੇ ਆ ਤੇ ਅੱਗੇ ਚੱਲ ਕੇ ਜਿਹੜੀ ਆ ਉਹ ਹੋਰ। ਤੇ ਲਗਾਤਾਰ ਤਸਵੀਰਾਂ ਦੋਸਤੋ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਬਾਹਰ ਖੇਤਾਂ 'ਚੋਂ ਵੀ ਕੀਤੀਆਂ ਨੇ ਤੇ ਖੇਤਾਂ ਤੋਂ ਹੁਣ ਦੁਬਾਰਾ ਤੋਂ ਅਸੀਂ ਆਪਣੇ ਸਟੂਡੀਓ ਦੇ ਵਿੱਚ ਪਹੁੰਚ ਗਏ ਹਾਂ। ਤੇ ਹਵਾਵਾਂ ਕਿਉਂਕਿ ਤੇਜ਼ ਹੋ ਗਈਆਂ ਸੀ ਬਾਹਰ ਥੋੜ੍ਹੀਆਂ ਜਿਹੀਆਂ ਤੇ ਛਿੱਟਾਂ ਵੀ ਆ ਗਈਆਂ ਤੇ ਅਸੀਂ ਆਖਿਆ ਵੀ ਇਸ ਤੋਂ ਪਹਿਲਾਂ ਕਿ ਭਿੱਜ ਜਾਈਏ ਤੇ ਕੰਮ ਆਪਣਾ ਵੀ ਖਰਾਬ ਹੋ ਜੇ, ਇਸ ਕਰਕੇ ਘਰੇ ਚੱਲਦੇ ਹਾਂ ਤੇ ਆਪਾਂ ਸਟੂਡੀਓ ਆ ਗਏ ਹਾਂ ਦੁਬਾਰਾ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਜਿਹੜੀਆਂ ਨੇ ਉਹ ਦਿਖਾ ਰਹੇ ਵੀ ਧੁੱਪ ਵੀ ਜਿਹੜੀ ਨਾਲ ਨਾਲ ਲੱਗੀ ਜਾ ਰਹੀ, ਵਿੱਚੇ ਧੁੱਪ ਨਿਕਲਦੀ ਪਈ ਹੈ ਵਿੱਚੇ, ਮਤਲਬ ਵੀ ਪੂਰੇ ਦਾ ਪੂਰਾ ਮੌਸਮ ਜਿਹੜਾ ਆ ਗੁੰਮਸੁੰਮ ਹੀ ਹੋਇਆ ਪਿਆ ਤੇ ਗੁੰਮਸੁੰਮ ਮੌਸਮ ਜਿਹੜਾ ਇਹ ਕੰਮ ਖਰਾਬ ਕਰ ਸਕਦਾ ਆ। ਤੇ ਤੁਸੀਂ ਜ਼ਰਾ ਬਚ ਕੇ ਰਹਿਣਾ ਆ ਕਿ ਗੁੰਮਸੁੰਮ ਮੌਸਮ ਤੋਂ ਜਿਹੜਾ ਬਚ ਕੇ ਇਹ ਕਰਕੇ ਰਹਿਣਾ ਵੀ ਹਨੇਰੀ ਝੱਖੜ ਦਾ ਜਿਹੜਾ ਉਹ ਪ੍ਰੋਗਰਾਮ ਆ ਉਹ ਬਣਦਾ ਪਿਆ ਆ ਤੇ ਇਸ ਹਨੇਰੀ ਝੱਖੜ ਤੋਂ ਤੁਸੀਂ ਜ਼ਰੂਰ ਬਚਿਓ। ਤੇ ਤਸਵੀਰਾਂ ਤੁਸੀਂ ਸਾਡੇ ਨਾਲ ਦੇਖ ਲਈਆਂ ਨੇ, ਬਣੇ ਰਹੋ ਇਸੇ ਤਰ੍ਹਾਂ DPC Punjabi ਦੇ ਉੱਤੇ ਲਾਈਵ ਅਸੀਂ ਚੱਲਦੇ ਪਏ ਹਾਂ ਤੇ ਜੇਕਰ ਕਿਸੇ ਤਰ੍ਹਾਂ ਦਾ ਹੋਰ ਮੌਸਮ ਚੇਂਜ ਹੁੰਦਾ ਤੇ ਉਹਦੇ ਤੇ ਵੀ ਤੁਹਾਡੇ ਨਾਲ ਜਿਹੜੀ ਗੱਲਬਾਤ। ਤੇ ਦੋਸਤੋ, ਧੁੱਪ ਜਿਹੜੀ ਏ ਉਹ ਇੰਨੀ ਜ਼ਿਆਦਾ ਲੱਗੀ ਪਈ ਹੈ ਨਾ, ਵਿੱਚੇ ਹੀ ਮੌਸਮ ਪਰ ਮੀਂਹ ਪੈ ਰਿਹਾ, ਛਿੱਟਾਂ ਵਿੱਚ ਵਿੱਚ ਪੈ ਰਹੀਆਂ ਕਿਉਂਕਿ ਉੱਪਰ ਬੱਦਲ ਵੀ ਬਹੁਤ ਹੋਇਆ ਤੇ ਨਾਲ ਦੀ ਨਾਲ ਜਿਹੜਾ ਇੱਧਰ ਤੁਹਾਨੂੰ ਮੈਂ ਦੱਸਦਾ ਵੀ ਸੂਰਜ ਵੀ ਜਿਹੜਾ ਕਾਫੀ ਜ਼ਿਆਦਾ ਤਿੱਖਾ ਨਿਕਲਿਆ ਆ। ਤੁਸੀਂ ਕਿੱਥੋਂ ਦੇਖਦੇ ਪਏ ਹੋ, ਤੁਹਾਡਾ ਏਰੀਏ ਦਾ ਮਾਹੌਲ ਕਿਵੇਂ ਦਾ ਆ, ਇਹਦੇ ਬਾਰੇ ਵੀ ਦੱਸਿਓ, ਕਿਉਂਕਿ ਸਾਡੇ ਏਰੀਏ ਦਾ ਮਾਹੌਲ ਹੈ ਜਿਹੜਾ ਉਹ ਤਸਵੀਰਾਂ 'ਚ ਤੁਸੀਂ ਦੇਖਦੇ ਪਏ ਹੋ ਲਾਈਵ ਹੀ ਕਿ ਬੱਦਲ ਜਿਹੜਾ ਆ ਬਹੁਤ ਜ਼ਿਆਦਾ ਹੋਇਆ ਆ। ਬਾਹਰ ਤੁਹਾਨੂੰ ਖੇਤਾਂ 'ਚੋਂ ਵੀ ਦਿਖਾਇਆ ਤੇ ਇਸ ਟਾਈਮ ਤੁਸੀਂ ਤਸਵੀਰਾਂ ਜਿਹੜੀਆਂ ਨੇ ਉਹ ਮੇਰੇ ਨਾਲ ਦੇਖਦੇ ਪਏ ਹੋ ਕਿ ਛਿੱਟਾਂ ਜਿਹੜੀਆਂ ਨੇ ਉਹ ਪੈ ਰਹੀਆਂ ਨੇ, ਨਿੱਕੀ ਨਿੱਕੀ ਫੂਰ ਪੈ ਰਹੀ ਹੈ, ਮੀਂਹ ਤੇਜ਼ ਹੋਣ ਦੇ ਵੀ ਅਸਾਰ ਜਿਹੜੇ ਆ ਲੱਗਦੇ ਪਏ ਆ, ਪਰ ਧੁੱਪ ਵੀ ਬਹੁਤ। ਤੇ ਦੋਸਤੋ, ਲਗਾਤਾਰ ਜਿਹੜੀਆਂ ਨੇ ਉਹ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਅਸੀਂ ਤੁਹਾਡੇ ਨਾਲ ਕਿ ਹਨੇਰੀ ਝੱਖੜ ਦੇ ਜਿਹੜੇ ਨੇ ਉਹ ਅਸਾਰ ਬਹੁਤ ਜ਼ਿਆਦਾ ਬਣਦੇ ਪਏ ਆ। ਤੇ ਲਾਈਵ ਤਸਵੀਰਾਂ ਜਿਹੜੀਆਂ ਪਹਿਲਾਂ ਆਪਾਂ ਕਰਕੇ ਆਏ ਆ ਬਾਹਰ ਖੇਤਾਂ 'ਚੋਂ ਵੀ ਤੁਹਾਨੂੰ ਦਿਖਾਈਆਂ ਨੇ, ਇਹ ਇੱਥੋਂ ਵੀ ਦਿਖਾਈਆਂ ਨੇ, ਸਟੂਡੀਓ ਲੈਵਲ ਤੇ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਕਿਉਂਕਿ ਬਾਹਰ ਉੱਪਰ ਜੇਕਰ ਦਿਖਾ ਰਹੇ ਹਾਂ ਤੇ ਉੱਥੇ ਵੀ ਜਿਹੜੀ ਹੈ ਬਹੁਤ ਜ਼ਿਆਦਾ ਜਿਹੜੀ ਉਹ ਪ੍ਰੋਬਲਮ ਆ ਰਹੀ ਹੈ, ਕਿਉਂਕਿ ਉਹ ਤਸਵੀਰਾਂ ਜਿਹੜੀਆਂ ਨੇ ਉਹ ਜਿਹੜੀ ਤਾਂ ਨਹੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਉੱਥੇ ਤੇ ਕੀ ਹੋਇਆ ਕਿ ਲਾਈਵ ਜਿਹੜੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਜਦੋਂ ਅਸੀਂ ਕਰ ਰਹੇ ਸੀ ਤੇ ਮੀਂਹ ਜਿਹੜਾ ਉੱਤੇ ਆਉਣਾ ਸ਼ੁਰੂ ਹੋ ਗਿਆ। ਤੇ ਇਸ ਟਾਈਮ ਅਸੀਂ ਜਿਹੜਾ ਆ ਉਹ ਤਸਵੀਰਾਂ ਤੁਹਾਨੂੰ ਜਿਹੜੀਆਂ ਨੇ ਲਾਈਵ ਦਿਖਾ ਰਹੇ ਹਾਂ ਤੇ ਜਿਹਦੇ 'ਚ ਤੁਸੀਂ ਦੇਖਦੇ ਪਏ ਹੋ ਵੀ ਹਵਾਵਾਂ ਤੇਜ਼ ਹੁੰਦੀਆਂ ਜਿਹੜੀਆਂ ਨੇ ਉਹ ਦਿਖਾਈ ਦੇ ਰਹੀਆਂ ਨੇ। ਹਾਲਾਂਕਿ ਪਹਿਲਾਂ ਜਿਹੜੀਆਂ ਨੇ, ਪਹਿਲਾਂ ਵੀ ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾਈਆਂ ਨੇ ਉਹਨਾਂ ਦੇ ਵਿੱਚ ਜਿਹੜਾ ਆ ਹਵਾਵਾਂ ਬਿਲਕੁਲ ਨਾਰਮਲ ਸੀ, ਪਰ ਹੁਣ ਜਿਹੜੀ ਹਵਾ ਇੱਕਦਮ ਹੀ ਜਿਹੜੀ ਤੁਸੀਂ ਦੇਖਦੇ ਪਏ ਹੋ ਕਿ ਤੇਜ਼ ਹੋ ਗਈ ਹੈ। ਤੇ ਤੇਜ਼ ਹਵਾਵਾਂ ਨੇ ਜਿਹੜੀਆਂ, ਇਹ ਤੁਸੀਂ ਦੇਖਦੇ ਪਏ ਹੋ ਕਿ ਤੇਜ਼ ਹੋਈਆਂ ਪਈਆਂ ਨੇ ਤੇ ਬੜੀਆਂ ਜ਼ਿਆਦਾ ਤੇਜ਼ ਦੇ ਨਾਲ। ਇਹੀ ਚੱਕਰ ਵੀ ਜਦੋਂ ਗੁੰਮਸੁੰਮ ਹੋਇਆ ਹੋਵੇ, ਉਦੋਂ ਮੀਂਹ ਤੇ ਹਵਾ ਜਿਹੜੀ ਏ ਉਹ ਹਨੇਰੀ ਦਾ ਰੂਪ ਜਿਹੜਾ ਲੈ ਲੈਂਦੇ, ਕਿਉਂਕਿ ਠੰਡੀਆਂ ਤੱਤੀਆਂ ਹਵਾਵਾਂ ਦੇ ਨਾਲ ਹੀ ਜਿਹੜੇ ਆ ਹਨੇਰ ਝੱਖੜ ਜਿਹੜੇ ਨੇ ਉਹ ਬਣਨੇ ਸ਼ੁਰੂ ਹੋ ਜਾਂਦੇ ਨੇ। ਤੇ ਲਾਈਵ ਤਸਵੀਰਾਂ ਤੁਸੀਂ ਮੇਰੇ ਨਾਲ ਦੇਖਦੇ ਪਏ ਹੋ। ਤੁਹਾਨੂੰ ਇਹ ਤਸਵੀਰਾਂ ਕਿਵੇਂ ਦੀਆਂ ਲੱਗਦੀਆਂ ਪਈਆਂ ਨੇ, ਕਿਸ ਤਰ੍ਹਾਂ ਲੱਗਦੀਆਂ ਪਈਆਂ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਨਾਲ ਦੀ ਨਾਲ ਦੱਸਿਓ ਕਿ ਤੁਹਾਡੇ ਏਰੀਏ ਦਾ ਮੌਸਮ ਕਿੱਦਾਂ ਦਾ, ਤੁਹਾਡੇ ਏਰੀਏ ਦੇ ਵਿੱਚ ਮੌਸਮ ਕਿਵੇਂ ਆ ਤੇ ਤੁਸੀਂ ਇਸ ਮੌਸਮ ਨੂੰ ਕਿਵੇਂ ਜਿਹੜਾ ਆ ਦੇਖਦੇ ਪਏ ਹੋ। ਵੀ ਲਾਈਵ ਹੀ ਮੈਂ ਤੁਹਾਨੂੰ ਜਿਹੜਾ ਦਿਖਾਉਣ ਦੀ ਕੋਸ਼ਿਸ਼ ਕਰਦਾ ਪਿਆ ਵੀ ਹਵਾ ਦੇਖੋ ਤੇਜ਼ ਹੋ ਗਈ। ਪਹਿਲਾਂ ਹਵਾ ਜਿਹੜੀ ਬਿਲਕੁਲ ਲਗਭਗ ਬੰਦ ਸੀ, ਛਿੱਟਾਂ ਆ ਰਹੀਆਂ ਸੀ। ਬਾਹਰ ਖੇਤਾਂ 'ਚ ਗਏ, ਉੱਥੇ ਵੀ ਹਵਾ ਇੰਨੀ ਜ਼ਿਆਦਾ ਨਹੀਂ ਸੀ ਜਿਹੜੀ ਉਹ ਦਿਖਾਈ ਦੇ ਰਹੀ, ਪਰ ਹੁਣ ਤੁਸੀਂ ਦੇਖਦੇ ਪਏ ਹੋ ਕਿ ਤੁਸੀਂ ਸਾਹਮਣੇ ਮੇਰੇ ਦੇਖਦੇ ਪਏ ਵੀ ਗੁਰਦੁਆਰਾ ਸਾਹਿਬ 'ਚ ਨਿਸ਼ਾਨ ਸਾਹਿਬ ਵੀ ਕਿੰਨੀ ਤੇਜ਼ੀ ਦੇ ਨਾਲ ਝੁਲਦੇ ਪਏ ਆ। ਤੇ ਨਾਲ ਦੀ ਨਾਲ ਤੁਸੀਂ ਦੇਖਦੇ ਪਏ ਹੋ ਵੀ ਤਸਵੀਰਾਂ ਦੇ ਵਿੱਚ ਆਪਣਾ ਕਿ ਕਿਵੇਂ ਜਿਹੜਾ ਆ ਉਹ ਚੱਲਦਾ ਪਿਆ ਸਾਰੇ ਦਾ ਸਾਰਾ ਪ੍ਰੋਗਰਾਮ ਜਿਹੜਾ ਆ ਅਸੀਂ ਤੁਹਾਡੇ ਨਾਲ ਸਾਂਝਾ ਕਰਦੇ ਪਏ ਆ। ਤੁਹਾਨੂੰ ਕਿਵੇਂ ਦਾ ਲੱਗਦਾ ਪਿਆ ਦੱਸਿਓ ਤੇ ਨਾਲ ਦੀ ਨਾਲ ਜਿਹੜੀਆਂ ਤੁਸੀਂ ਲਾਈਵ ਤਸਵੀਰਾਂ ਵੇਖੀ ਜਾਓ। ਅੱਜ ਪੂਰਾ ਜਿਹੜਾ ਲਾਈਵ ਚੱਲਦਾ ਰਹੇਗਾ, ਜਿਹਦੇ 'ਚ ਅਸੀਂ ਤੁਹਾਨੂੰ ਜਿਹੜਾ ਲਾਈਵ ਜਿਹੜੇ ਆ ਉਹ ਜਿਹੜੇ ਦਿਖਾਉਂਦੇ ਰਵਾਂਗੇ, ਜਿਹਦੇ 'ਚ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਇਸ ਟਾਈਮ ਸਾਰੇ ਦਾ ਸਾਰਾ ਇਹ ਪ੍ਰੋਗਰਾਮ ਲਾਈਵ। DPC Punjabi ਤੇ ਬਣੇ ਰਹੋ ਇਸੇ ਤਰ੍ਹਾਂ।
ਉਹ ਵੀ ਕਰਦਾ ਪਿਆ ਉੱਥੇ ਉਹਨੂੰ ਥੱਲੇ ਕਿੱਥੇ ਕੈਮਰੇ ਨੂੰ।
ਹਵਾਵਾਂ ਦੋਸਤੋ ਲਗਾਤਾਰ ਜਿਹੜੀਆਂ ਨੇ ਉਹ ਚੇਂਜ ਹੋ ਰਹੀਆਂ ਨੇ, ਤੇਜ਼ ਹੋ ਰਹੀਆਂ ਨੇ ਤੇ ਲਗਾਤਾਰ ਜਿਹੜੀ ਹਵਾ ਤੇਜ਼ ਹੁੰਦੀ ਜਾ ਰਹੀ ਹੈ ਤੇ ਇਹ ਤੇਜ਼ ਹਵਾਵਾਂ ਜਿਹੜੀਆਂ ਨੇ ਇਹ ਮੀਂਹ ਹਨੇਰੀ ਝੱਖੜ ਦਾ ਵੀ ਜਿਹੜਾ ਪ੍ਰੋਗਰਾਮ ਬਣਾ ਸਕਦੇ, ਕਿਉਂਕਿ ਜਿਹੜਾ ਮੌਸਮ ਆ ਉਹ ਥੋੜ੍ਹਾ ਭਿੰਨ ਭਿੰਨਾ ਜਿਹਾ ਹੋਇਆ ਪਿਆ ਆ, ਜਿਹਦੇ ਕਰਕੇ ਜਿਹੜਾ ਆ ਇੱਦਾਂ ਦੇ ਮੌਸਮ ਤੋਂ ਹਮੇਸ਼ਾ ਹੀ ਬਾਅਦ ਜਿਹੜਾ ਆ ਤੇਜ਼ ਹਨੇਰੀ ਆਉਣ ਦੇ ਚਾਂਸ ਹੋ ਜਾਂਦੇ ਆ। ਇੱਦਾਂ ਦੇ ਮੌਸਮ ਤੋਂ ਹਮੇਸ਼ਾ ਹੀ ਜਿਹੜਾ ਬਾਅਦ ਦੇ ਵਿੱਚ ਜਿਹੜਾ ਆ ਇੱਦਾਂ ਦਾ ਪ੍ਰੋਗਰਾਮ ਹੋ ਜਾਂਦਾ ਆ ਕਿ ਜਿਹੜਾ ਆ ਮੀਂਹ ਹਨੇਰੀ ਝੱਖੜ ਜਿਹੜੇ ਆ ਉਹ ਬਣ ਜਾਂਦੇ ਆ। ਤੇ ਤਸਵੀਰਾਂ ਲਗਾਤਾਰ ਤੁਸੀਂ ਮੇਰੇ ਨਾਲ ਦੇਖਦੇ ਪਏ ਹੋ ਇਸ ਟਾਈਮ। ਤੇ ਮੌਸਮ ਤੁਹਾਡੇ ਏਰੀਏ 'ਚ ਕਿਵੇਂ ਦਾ ਆ, ਤੁਸੀਂ ਕਿੱਥੋਂ ਦੇਖਦੇ ਪਏ ਹੋ, ਕਮੈਂਟ ਜ਼ਰੂਰ ਕਰਿਓ ਕਿ ਤੁਹਾਡੇ ਏਰੀਏ 'ਚ ਮੀਂਹ ਪੈ ਰਿਹਾ ਜਾਂ ਇੱਦਾਂ ਦਾ ਹੀ ਮੌਸਮ ਆ, ਧੁੱਪ ਲੱਗੀ ਹੈ ਜਾਂ ਛਾਂ ਆ ਜਾਂ ਹਵਾਵਾਂ ਚੱਲਦੀਆਂ ਪਈਆਂ ਨੇ, ਇਹਦੇ ਤੇ ਕਮੈਂਟ ਜ਼ਰੂਰ ਕਰਿਓ।
ਹੂੰ ਹੂੰ ਮੈਂ ਹੁਣ ਸਬਜ਼ੀ ਧੋਣੀ ਉੱਥੇ।
ਤੇ ਦੋਸਤੋ, ਲਗਾਤਾਰ ਲਾਈਵ ਅਸੀਂ ਕਰਦੇ ਪਏ ਹਾਂ, ਲਾਈਵ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਤੇ ਇਸ ਟਾਈਮ ਲਾਈਵ ਹੀ ਜਿਹੜਾ ਆ ਇਹ ਚੱਲਦਾ ਪਿਆ ਆ ਤੇ ਤੁਸੀਂ ਬਣੇ ਹੋਏ ਹੋ ਲਾਈਵ ਦੇ ਉੱਤੇ। ਤੇ ਅਸੀਂ ਹੁਣ ਜਿਹੜਾ ਆ ਇਸ ਲਾਈਵ ਨੂੰ ਐਂਡ ਕਰ ਦਿੰਦੇ ਆ, ਕਿਉਂਕਿ ਮੌਸਮ ਜਿਹੜਾ ਆ ਖੁਸ਼ਗਵਾਰਾ ਜਿਹਾ ਤੇ ਜ਼ਰੂਰ ਹੋਇਆ ਆ, ਪਰ ਇਹ ਮੌਸਮ ਜਿਹੜਾ ਸ਼ਾਇਦ ਇਦਾਂ ਦਾ ਰਵੇ। ਹੋ ਵੀ ਸਕਦਾ ਵੀ ਬਰਸਾਤ ਹੋ ਜੇ, ਤੇਜ਼ ਹੋ ਜੇ, ਨਾ ਹੋਵੇ। ਜੇਕਰ ਤੇਜ਼ ਹੁੰਦੀ ਹੈ ਤਾਂ ਵੀ ਦੇਖਦੇ ਹਾਂ, ਜੇਕਰ ਨਹੀਂ ਹੁੰਦੀ ਤਾਂ ਵੀ ਅਸੀਂ ਦੁਬਾਰਾ ਤੁਹਾਨੂੰ ਜਿਹੜਾ ਹੈ ਮਿਲਣ ਦੀ ਕੋਸ਼ਿਸ਼ ਕਰਦੇ ਹਾਂ। ਬਣੇ ਰਹੋ ਇਸੇ ਤਰ੍ਹਾਂ ਹੀ ਤੁਸੀਂ DPC Punjabi ਦੇ ਉੱਤੇ, ਤਾਂ ਕਿ ਹਰ ਪ੍ਰੋਗਰਾਮ ਤੁਹਾਡੇ ਤੱਕ ਪਹੁੰਚ ਸਕੇ। ਲਾਈਵ ਵਗੈਰਾ ਦੇਖਦੇ ਰਿਹਾ ਕਰੋ, ਜੁੜੇ ਰਹੋ ਤੇ ਆਪਣੇ ਕਮੈਂਟ ਜ਼ਰੂਰ ਕਰਿਓ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੇ ਪ੍ਰੋਗਰਾਮ 'ਚ।